ਕਮਲ ਵਿਹਾਰ ਵੈਲਫੇਅਰ ਸੋਸਾਇਟੀ ਵੱਲੋਂ ਵਾਰਡ ਨੰਬਰ 75 ਵਿੱਚ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਘਰਾਂ ਦਾ ਕੂੜਾ ਤਿੰਨ ਭਾਗਾਂ ਦੇ ਵਿੱਚ ਵੰਡ ਕੇ, ਗਿੱਲਾ, ਸੁੱਕਾ ਤੇ ਖਤਰਨਾਕ, ਸਿਰਫ ਤੇ ਸਿਰਫ ਰੈਗ ਪਿੱਕਰ ਨੂੰ ਹੀ ਦਿੱਤਾ ਜਾਏ। ਕੂੜਾ ਖਾਲੀ ਪਲਾਟਾਂ ਵਿੱਚ, ਚੌਂਕਾਂ ਵਿੱਚ ਜਾਂ ਗਲੀਆਂ ਦੇ ਵਿੱਚ ਨਾ ਸੁੱਟਿਆ ਜਾਏ। ਕੂੜੇ ਦੀ ਵੰਡ ਜ਼ਰੂਰੀ ਹੈ, ਮਜਬੂਰੀ ਨਹੀਂ। ਸੋਰਸ ਸੈਗਰੀਗੇਸ਼ਨ ਕਰੀਏ, ਸਵੱਛ ਹੋਏ ਨੇਸ਼ਨ। ਕਿਉਂਕਿ ਜੇ ਅਸੀਂ ਕੂੜੇ ਦੀ ਵੰਡ ਕਰਾਂਗੇ ਤੇ ਅਸੀਂ ਤਾਂ ਹੀ ਕੂੜੇ ਨੂੰ ਸਹੀ ਜਗ੍ਹਾ ਤੇ ਪ੍ਰੋਸੈਸ ਕਰ ਸਕਾਂਗੇ। ਗਿੱਲੇ ਕੂੜੇ ਦੇ ਵਿੱਚ ਆਪਣੇ ਖਾਣ ਪੀਣ ਦੀਆਂ ਚੀਜ਼ਾਂ ਆਉਂਦੀਆਂ, ਜਿਵੇਂ ਰਸੋਈ ਦਾ ਸਬਜ਼ੀਆਂ ਦੀ ਕਟਿੰਗ, ਫਰੂਟ ਦੀ ਕਟਿੰਗ, ਚਾਹ ਪੱਤੀ, ਐਗ ਸ਼ੈਲ ਜਾਂ ਸਾਡਾ ਬਚਿਆ ਹੋ ਗਿਆ ਜਾਂ ਪਲਾਸਟਿਕ ਜਿਹੜੀਆਂ ਕਿ ਚੀਜ਼ਾਂ ਨਾ ਗਲਣ ਵਾਲੀਆਂ ਚੀਜ਼ਾਂ ਆਉਂਦੀਆਂ ਨੇ, ਤੇ ਖਤਰਨਾਕ ਕੂੜੇ ਦੇ ਵਿੱਚ ਸਾਡਾ ਸਪਰੇਅ ਆਉਂਦੇ ਨੇ, ਕੋਈ ਮੈਡੀਸਨ, ਐਕਸਪਾਇਰੀ ਮੈਡੀਸਨ ਜਾਂ ਕੋਈ ਮੈਡੀਕੇਟਿਡ ਕੂੜਾ ਜਾਂ ਸਾਡੇ ਜਿਹੜੇ ਕਿ
ਕੈਮੀਕਲ ਪਦਾਰਥਾਂ ਦੀਆਂ ਬੋਤਲਾਂ ਅਤੇ ਡੱਬੇ ਆਉਂਦੇ ਨੇ। ਕਿਸੇ ਵੀ ਤਰ੍ਹਾਂ ਦੇ ਡਾਕਟਰੀ ਇਲਾਜ ਦਾ ਕੂੜਾ, ਜਿਵੇਂ ਪੱਟੀਆਂ, ਡਾਇਪਰ ਅਤੇ ਸੈਨੀਟਰੀ ਪੈਡਸ ਨੂੰ ਕਾਗਜ਼ ਵਿੱਚ ਲਪੇਟ ਕੇ ਹੀ ਕੂੜੇਦਾਨ ਵਿੱਚ ਸੁੱਟਿਆ ਜਾਏ। ਕੂੜਾ ਖੁੱਲ੍ਹੀਆਂ ਥਾਵਾਂ ਤੇ ਦਾ ਸਹਿਯੋਗ ਕਰੋ ਜੀ। ਕੂੜੇ ਦੀ ਵੰਡ ਕਰਨੀ ਜ਼ਰੂਰੀ ਹੈ, ਮਜਬੂਰੀ ਨਹੀਂ। ਨਗਰ ਨਿਗਮ ਜਲੰਧਰ ਵੱਲੋਂ ਜ਼ਰੂਰੀ ਸੂਚਨਾ। ਨੈਸ਼ਨਲ ਗ੍ਰੀਨ ਟ੍ਰਿਬਿਊਨਲ 2016 ਦੇ ਤਹਿਤ ਸ਼ਹਿਰ ਵਿੱਚ ਕੂੜੇ ਦੇ ਸੁਯੋਗ ਪ੍ਰਬੰਧਨ ਨੂੰ ਯਕੀਨੀ, ਤੇਜ਼ਾਬੀ ਪਦਾਰਥਾਂ ਦੀਆਂ ਬੋਤਲਾਂ ਅਤੇ ਕਾਗਜ਼ ਵਿੱਚ ਲਪੇਟ ਕੇ ਹੀ ਕੂੜੇਦਾਨ ਵਿੱਚ ਸੁੱਟਿਆ ਜਾਏ। ਸੂਚਨਾ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਅਤੇ ਮਿਊਨਿਸਪਲ ਸੋਲਿਡ ਵੇਸਟ ਰੂਲਜ਼ 2016 ਦੇ ਤਹਿਤ ਸ਼ਹਿਰ ਵਿੱਚ ਕੂੜੇ ਦੇ ਸੁਯੋਗ ਪ੍ਰਬੰਧਨ ਨੂੰ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਲ ਵਿਹਾਰ ਵੈਲਫੇਅਰ ਸੋਸਾਇਟੀ ਔਰ municipalcorporationjalandhar ਦੇ ਸਹਿਯੋਗ ਦੇ ਨਾਲ ਅੱਜ ਕਮਲ ਵਿਹਾਰ ਗੇਟ ਨੰਬਰ 1 ਐਂਡ ਗੇਟ ਨੰਬਰ 2 ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸੁਮਨ ਮੈਡਮ ਸਾਰਿਆਂ ਨੂੰ ਜੋ ਕੂੜੇ ਦੀ ਸੰਭਾਲ ਕਿੱਦਾਂ ਆਪਾਂ ਕਰ ਸਕਦੇ ਹਾਂ, ਕਿੱਦਾਂ ਇਹਦੀ ਰੀਸਾਈਕਲਿੰਗ ਕਰ ਸਕਦੇ ਹਾਂ, ਜੋ ਵੀ ਇਹਨਾਂ ਨੇ ਇੰਸਟਰਕਸ਼ਨਸ ਦਿੱਤੀਆਂ, ਇਹ ਪੈਂਫਲੇਟ ਦੇ ਵਿੱਚ ਹੈਗੀਆਂ, ਅਸੀਂ ਘਰ ਘਰ ਜਾ ਕੇ ਦੇ ਰਹੇ ਹਾਂ। ਪਲੀਜ਼ ਸਾਰੇ ਇਹਦੇ ਤੇ ਅਵੇਅਰ ਹੋਣ ਔਰ ਇਹਨਾਂ ਦਾ ਸਹਿਯੋਗ ਕਰਨ। ਧੰਨਵਾਦ।
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਘਰਾਂ ਦਾ ਕੂੜਾ ਤਿੰਨ ਭਾਗਾਂ ਵਿੱਚ ਵੰਡ ਕੇ, ਗਿੱਲਾ, ਸੁੱਕਾ ਤੇ ਖਤਰਨਾਕ, ਸਿਰਫ ਤੇ ਸਿਰਫ ਰੈਗ ਪਿੱਕਰ ਨੂੰ ਦਿਓ। ਖਾਲੀ ਪਲਾਟਾਂ ਵਿੱਚ, ਚੌਂਕਾਂ ਵਿੱਚ ਜਾਂ ਸੜਕਾਂ ਦੇ ਵਿੱਚ ਕੂੜਾ ਨਾ ਸੁੱਟਿਆ ਜਾਵੇ।
ਘਰਾਂ ਦੇ ਬਾਹਰ ਗੰਦਗੀ ਨਾ ਪੈਦਾ ਹੋਣ ਦਿਓ ਔਰ ਨਾ ਹੀ ਸਾਫ਼ ਜਾਂ ਗੰਦਾ ਪਾਣੀ ਖੜਾ ਹੋਣ ਦਿਓ, ਕਿਉਂਕਿ ਇਹ ਜਿਹੜੀਆਂ ਬਿਮਾਰੀਆਂ ਨੇ, ਇਹ 2 ਮਹੀਨੇ ਦੇ ਵਿੱਚ ਬਰਸਾਤਾਂ ਦੇ ਵਿੱਚ ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ, ਜਿਵੇਂ ਡੇਂਗੂ, ਮਲੇਰੀਆ। ਸੋ ਇਹਨਾਂ ਤੋਂ ਬਚਣ ਦੇ ਲਈ ਸਾਨੂੰ ਖਾਸ ਇਹਤਿਆਤ ਵਰਤਣ ਦੀ ਲੋੜ ਹੈ ਕਿ ਅਸੀਂ ਆਪਣੇ ਘਰਾਂ ਦੇ ਆਸ-ਪਾਸ ਕੂੜਾ ਨਾ ਇਕੱਠਾ ਹੋਣ ਦਈਏ। ਘਰਾਂ ਦੇ ਵਿੱਚ ਵੀ ਕੂੜਾ ਅਸੀਂ ਢੱਕ ਕੇ ਰੱਖੀਏ, ਕੋਠੇ ਦੇ ਉੱਪਰ ਕਬਾੜ ਨਾ ਇਕੱਠਾ ਕਰੀਏ, ਕਿਉਂਕਿ ਬਰਸਾਤ ਦੇ ਨਾਲ ਉੱਥੇ ਕਬਾੜ ਦੇ ਵਿੱਚ ਪਾਣੀ ਖੜਾ ਹੋ ਜਾਂਦਾ ਹੈ, ਜਿੱਥੇ ਕਿ ਡੇਂਗੂ ਦਾ ਜਾਂ ਮਲੇਰੀਆ ਦਾ ਜਿਹੜਾ ਲਾਰਵਾ ਪੈਦਾ ਹੋ ਜਾਂਦਾ ਹੈ। ਇਸ ਕਰਕੇ ਅਸੀਂ ਖਾਸ ਧਿਆਨ ਰੱਖੀਏ, ਆਪਣੇ ਸ਼ਹਿਰ ਨੂੰ, ਆਪਣੇ ਏਰੀਏ ਨੂੰ ਤੇ ਆਪਣੇ ਆਪ ਨੂੰ ਤੰਦਰੁਸਤ ਤੇ ਸਾਫ਼ ਸੁਥਰਾ ਰੱਖੀਏ। ਤੋ ਸਾਰਿਆਂ ਨੂੰ ਦੁਬਾਰਾ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਘਰਾਂ ਦੇ ਕੂੜੇ ਨੂੰ ਇਹਤਿਆਤ ਦੇ ਨਾਲ, ਤਰਤੀਬ ਦੇ ਨਾਲ ਰੱਖਿਆ ਜਾਵੇ। Thank you ਜੀ।
ਕਿਸੇ ਲਿਫਾਫੇ ਵਿੱਚ ਪਾ ਕੇ ਨਾ ਸੁੱਟੀ ਜਾਏ। ਸੁੱਕੇ ਕੂੜੇ ਵਿੱਚ ਹਰ ਤਰ੍ਹਾਂ ਦੇ ਪਲਾਸਟਿਕ ਦੇ ਲਿਫਾਫੇ, ਪੈਕਿੰਗ, ਗੱਤਾ ਆਉਂਦਾ ਹੈ। ਖਤਰਨਾਕ ਕੂੜੇ ਵਿੱਚ ਕੱਚ ਦੀਆਂ ਟੁੱਟੀਆਂ ਬੋਤਲਾਂ, ਪਲੇਟ, ਬਲਬ ਅਤੇ ਕਿਸੇ ਵੀ ਤਰ੍ਹਾਂ ਦੇ ਤੇਜ਼ਾਬੀ ਕੂੜੇ ਦੀ ਵੰਡ ਕਰਨੀ ਜ਼ਰੂਰੀ ਹੈ, ਮਜਬੂਰੀ ਨਹੀਂ।
इरादा कर लिया हमने देश से अपने वादा, ये वादा कर लिया हमने स्वच्छ भारत का इरादा, इरादा कर लिया हमने देश।